ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਸੋਨੀ ਬਾਈ ਦੀ ਇੰਟਰਵਿਊ ਲੈ ਲੈਂਦੇ ਆ। ਸੋਨੀ, ਜੇ ਤੈਨੂੰ ਕੋਈ ਨਵਾਂ ਬੰਦਾ ਤੇਰੇ ਨਾਲ ਛੱਡਾਂ, ਕਿੰਨੇ ਟਾਈਮ 'ਚ ਤਿਆਰ ਕਰ ਦੂੰਗਾ?
ਹਾਂਜੀ। ਕੰਮ ਸਿੱਖਣੇ ਨੂੰ?
ਹਾਂ, ਹਾਂ।
ਬਾਈ, ਦਿਮਾਗ ਦੀ ਗੱਲ।
ਦਿਮਾਗ ਦੀ ਗੱਲ ਹੈ।
ਸਿੱਖਣੇ ਨੂੰ 6 ਮਹੀਨੇ ਵੀ ਸਿੱਖ ਸਕਦਾ, ਸਿੱਖਣੇ ਤੇ 2-3 ਸਾਲ ਲਾ ਲਵੇ।
ਹਾਂ, ਹਾਂ, ਹਾਂ।
ਦਿਮਾਗ ਦੀ ਗੱਲ ਆ।
ਇਹ ਤਾਂ ਗੱਲ ਹੈ। ਜਿੱਦਾਂ
ਆਹ ਮੁੰਡਾ, ਇਹਨੂੰ 1.5-2 ਸਾਲ ਹੋ ਗਏ ਲੱਗੇ ਨੂੰ।
ਅੱਛਾ।
ਬਸ ਇਹ ਉਨਾ ਕੁ ਕਰਦਾ ਜਿੰਨੀ ਕੁ ਇਹਨੂੰ ਲੋੜ ਆ ਬਸ।
ਇਹ ਸੇਮ ਦਾ ਚੱਕਰ, ਜਿਹੜਾ ਮੈਂ ਨਾਰਵੇ ਕੰਮ, ਮੈਨੂੰ ਕੁਕਿੰਗ ਦਾ ਸਾਰਾ ਕੰਮ ਆਉਂਦਾ।
ਹਾਂਜੀ।
ਇਹਦੀ ਤਾਂ ਗੱਲ ਐਂ ਪਿਕ ਪਿਕ ਕਰਦੇ ਤੇ। ਹਾਂ। ਇਹਦਾ ਨੂੰ ਜਿੰਨਾ ਮਰਜ਼ੀ ਮਜ਼ਾ ਮਾਰੀ ਜਾ, ਜਿੰਨਾ ਮਰਜ਼ੀ ਮਜ਼ਾ ਮਾਰ, ਉਹਨਾਂ ਉਦਾਂ ਹੀ ਕਰੀ ਜਾਣਾ।
ਉਹਨੇ ਉਦਾਂ ਹੀ ਰਹਿਣਾ ਵਾ ਜਿੱਦਾਂ ਡੇਲੀ ਹੈਗਾ ਬਸ। ਉਹਨੇ ਸਿੱਖਣਾ ਹੀ ਹੈਗਾ। ਹੁਣ ਜਿਹਨੂੰ ਚਾਹਨਾ ਬੰਦੇ ਨੇ ਆਪ ਕਹਿਣਾ ਬਾਈ ਲਿਆ ਮੈਂ ਆਹ ਕਰਾਂ, ਲਿਆ ਬਾਈ ਮੈਂ ਵੱਢ ਦੇਵਾਂ।
ਹਾਂ, ਹਾਂ, ਹਾਂ।
ਇਹਨੇ ਨਹੀਂ ਬਸ।
ਹੁਣ ਜਿੱਥੇ ਨਾਰਵੇ ਮੈਂ ਕੰਮ ਕਰਦਾ ਤਾਂ ਜਿਹੜਾ ਕੁੱਕ ਦਾ, ਉਹਨੇ ਮੇਰੇ ਤੇ ਨਾ ਮਸਾਲੇ ਲੁਕੋ ਲੁਕੋ ਕੇ ਪਾਉਣੇ, ਮੈਨੂੰ ਉੱਧਰੋਂ ਭੇਜ ਦੇਣਾ। ਉਹ ਮੈਂ ਕਿਹੜੀਆਂ ਖੇਡਾਂ ਖੇਡਦਾ, ਮੈਂ ਕਿਹਾ ਮੇਰੇ ਨਾਲ ਤੂੰ ਯਾਰ, ਮੈਨੂੰ ਦੱਸਦਾ ਨਹੀਂ ਦਾ। ਮੈਂ ਸਾਈਡ ਹੋ, ਦੱਸ ਕਿਹੜੀ ਚੀਜ਼ ਬਣਾ ਕੇ ਦਿਖਾਵਾਂ ਤੈਨੂੰ ਮੈਂ?
ਦਿਮਾਗ ਦੀ ਕੰਮ।
ਮੈਂ ਸਾਈਡ ਹੋ। ਕਹਿੰਦਾ ਯਾਰ ਮਾਹਲ ਬਾਈ ਤੈਨੂੰ ਇਤਨਾ, ਮੈਂ ਕਿਹਾ ਇੱਕ ਵਾਰ ਤੈਨੂੰ ਦੇਖ ਲੈਂਦਾ ਨਾ, ਮੈਂ ਉਦਾਂ ਹੀ ਚੀਜ਼ ਬਣਾ ਕੇ ਰੱਖ ਦੂੰਗਾ।
ਬਸ, ਬਸ।
ਹਾਂ।
ਬਸ। ਦੱਸੇ ਤੇ ਨਹੀਂ ਬਾਈ ਕੁਛ ਵੀ ਪੈਂਦਾ ਏ ਪੱਲੇ।
ਹਾਂ।
ਬੰਦੇ ਦਾ ਆਪਣਾ ਦਿਮਾਗ ਹੋਵੇ ਨਾ ਬਸ। ਜਿਹਨੂੰ ਚਾਹਨਾ ਮਤਲਬ।
ਉਹ ਹੈਰਾਨ, ਕਹਿੰਦਾ ਯਾਰ ਪਹਿਲਾ ਬੰਦਾ ਦੇਖਿਆ। ਮੈਂ ਕਿਹਾ ਮੈਂ ਕੱਲ੍ਹ ਨੂੰ ਬੜੀ ਕੈਚ ਕਰਦਾ। ਹਾਂ। ਸਿਰਫ 15 ਦਿਨ ਲਾਏ ਤੇ ਤੰਦੂਰ ਪਰ ਮੈਂ, ਤੰਦੂਰ ਪਰ। ਮੈਂ ਸਾਈਡ ਹੋਏ ਤੰਦੂਰਿਆ, ਰੋਟੀਆਂ ਲਾਉਣ ਲੱਗ ਗਿਆ। ਉਹ
ਦੇਖੇ ਤੇ ਦਿਮਾਗ 'ਚ।
ਅਫਗਾਨੀ ਦਾ ਬੰਦਾ ਉਹ, 30 ਕੁ ਦਿਨ ਤਾਂ ਮੈਂ ਉਹ ਪੇੜੇ ਲਾਉਣ ਲੱਗ ਗਿਆ ਤਾ। ਉਹਨਾਂ ਦਾ ਹੋਰ ਸਟਾਈਲ ਤਾ। ਉਹ ਐਂ ਮੁੱਠੀ 'ਚ ਪੱਟਦੇ, ਉੱਪਰ ਨੂੰ ਕੱਢਦੇ ਤੇ ਫਿਰ ਉਹਨੂੰ ਗੋਲ ਜਿਹਾ ਕੇ ਫਿਰ ਰੱਖਦੇ ਤੇ। ਮੈਂ ਪੱਟਿਆ ਥਾੜ ਥਾੜ ਤੇ ਕਹਿੰਦਾ ਹਾ ਗਿਆ ਬਾਈ। ਮੈਂ ਕਿਹਾ ਇਹ ਮੇਰਾ ਸਟਾਈਲ ਹੈ।
ਉਹੀ ਗੱਲ ਆ ਬਾਈ, ਦਿਮਾਗ ਦਾ ਖੇਲ।
ਫਿਰ ਉੱਥੇ ਮੁਰਗਾ ਵੱਢਦਾ ਹੁੰਦਾ ਵੀ ਕੁਆਂਟਲਾਂ 'ਚ ਮੁਰਗਾ ਵੱਢਦੇ ਉਹ।
ਹਾਂ।
ਪੂਰੀਆਂ ਪੂਰੀਆਂ ਆਉਂਦੀਆਂ, 18-18 ਦੀਆਂ ਪਲੇਟਾਂ ਜਿਹੀਆਂ ਬਣ ਕੇ ਆਏ।
ਅੱਛਾ।
ਉਹ ਇੱਕ ਉਹ ਆਉਂਦਾ ਵੱਢਣ ਵਾਲਾ ਆਉਂਦਾ ਹੁੰਦਾ ਤਾ, ਉਹ ਪੱਕਾ ਹੀ ਆਉਂਦਾ ਹੁੰਦਾ ਤਾ। ਮੈਂ ਦੋ ਕੁ ਵਾਰੀ ਦੇਖਿਆ, ਮੈਂ ਸਾਈਡ ਹੋਏ, ਹੌਲੀ ਕਰਦਾ। ਫਿਰ ਮੇਰੀ ਡਿਊਟੀ ਲਾ ਦੇ, ਕਹਿੰਦਾ ਸਾਰਾ ਦਿਨ ਭੈਣ ਚੋ ਮੀਟ ਏ ਵੱਢੀ ਜਾਂਦਾ ਤਾ ਮੈਂ।
ਤੂੰ ਵੀ ਵੱਢ।
ਮੈਂ ਕਿਹਾ ਤੂੰ ਹੀ ਵੱਢ। ਉਹ ਪਤਾ ਕਿਆ ਕਰਦੇ, ਇਕੱਠਾ ਮੰਗਾ ਕੇ ਨਾ ਫਰੀਜ਼ ਕਰਕੇ ਰੱਖੀ ਜਾਂਦੇ ਆ।
ਉੱਥੇ ਕੰਮ ਤਕੜਾ ਹੋਇਆ।
ਹਾਂ, ਹਾਂ, ਹਾਂ। ਮਾਲਕ ਵੀ ਦੇਖ ਕੇ ਹੈਰਾਨ। ਉਹ ਜਿਹੜੀ ਛਿੱਲ ਜੀ ਲਾਹੁਣੇ ਉੱਪਰ, ਛਿੱਲ ਉਹ ਲਾਹੁੰਦੇ ਹੁੰਦੇ ਸੀ ਛਿੱਲ ਜੀ। ਉਹ ਹੋਰ ਤਰ੍ਹਾਂ ਪਤਾ ਨਹੀਂ ਕੱਪੜਾ ਜਿਹਾ ਪਾ ਪਾ ਕੇ, ਮੈਂ ਵਿੱਚ ਨੂੰ ਹੱਥ ਜਿਹਾ ਪਾਇਆ, ਬਾਹਰ ਕੱਢ ਕੇ ਰੱਖਤਾ। ਮੈਂ ਕਿਹਾ ਲੈ ਆ ਚੱਕੋ।
ਪੰਜਾਬੀ ਦੇ ਢੀਠ ਹੁੰਦੇ ਆ।
ਹਾਂ, ਮੈਂ ਸਾਰਾ ਸਟਾਈਲ ਆਪਣੇ ਕੱਢੇ ਉੱਥੇ। ਅੰਗਰੇਜ਼।
ਹਾਂਜੀ।
ਉਹ ਹਾਂ ਭਾਈ, ਤੈਨੂੰ 1.5 ਸਾਲ ਹੋ ਗਏ ਕੰਮ ਕਰਦੇ, ਸਿੱਖਿਆ ਨਹੀਂ ਤੂੰ ਕੰਮ? ਹੈਂ?
ਹਾਂਜੀ।
ਤੂੰ ਕੰਮ ਸਿੱਖਿਆ ਹੀ ਨਹੀਂ ਹੈ।
ਕੋਈ ਬੰਦਾ ਵਧੀਆ ਮਿਲਿਆ ਹੀ ਨਹੀਂ ਜੀ।
ਇਹ ਤੇਰੇ ਕਹਿੰਦਾ ਆ ਦੇਖ।
ਹੁਣ ਬਾਈ ਮਿਲਿਆ ਹੈ ਜੀ ਇੱਕ।
ਅੱਛਾ।
ਹਾਂ, ਪਹਿਲਾਂ ਵਾਲੇ ਬਸ ਚਾਹ ਪਰ ਰੱਖਦੇ ਤੇ ਜੀ।
ਹਾਂ।
ਕਦੇ ਇੱਧਰ ਨੂੰ, ਕਦੇ ਉੱਧਰ ਨੂੰ, ਹੁਣ ਬਾਈ ਮਿਲਿਆ।
ਅੱਛਾ, ਮੈਂ ਕਿਤੇ ਕੋਈ ਬੰਦਾ ਤੈਨੂੰ ਕਹਿੰਦਾ ਕਿਤੇ।
ਬਾਈ ਹੁਣ ਆਏ ਜੀ ਬਾਈ ਕੋਲ।
ਅੱਛਾ, ਅੱਛਾ।
ਸਿੱਖ ਲਾ, ਸਿੱਖ ਲਾ, ਕੰਮ ਬੜਾ ਇਹ ਉਹਦੇ ਵਾਲਾ।
ਹਾਂਜੀ ਹਾਂ।
ਮੈਂ ਵੀ ਹੋਰ ਤੇ ਸੋਚਿਆ ਮਾਂ ਕਿਤੇ ਬਾਈ ਕੋਲ ਲੱਗੇ ਨੇ।
ਬਾਈ ਨੇ ਬਾਈ ਫਿਰ ਵੀ ਬੁਲਾਉਣ ਲੱਗੇ।
ਬਾਈ ਕੋਲ ਥੋੜੀ ਨਾ, ਬਾਈ ਕੋਲ ਤਾਂ 3 ਮਹੀਨੇ ਹੋਏ ਆਏ ਨੂੰ।
ਹਾਂ, ਹਾਂ।
ਬਾਈ ਕੋਲ 3 ਮਹੀਨੇ ਹੋਏ ਆ।
ਹਾਂਜੀ। ਪਹਿਲਾਂ ਉਹਦੇ ਕੋਲ ਤਾਂ ਮੈਂ ਬਿੱਟੂ
ਬਾਕੀ ਚੱਕਰ ਇਹ ਆ ਬਾਈ, ਹੁਣ ਸਾਡੇ ਕੋਲ ਆ ਗਿਆ।
ਹਾਂ।
ਇਹਨੂੰ ਕਰਾਂਗੇ ਟਾਈਮ।
ਅੱਛਾ। ਲੈ ਵੀ ਉੱਧਰ ਪਾਣੀ ਲਾਤਾ ਇਹਨੇ ਕੰਧਾਂ ਨੂੰ, ਅੱਜ ਆ ਸਾਰਾ ਕੰਮ ਕਰ ਦੂਗਾ ਇੱਥੇ ਦਾ। ਯਾਰ, ਕੰਮ ਹੋਰ ਕਰਨਾ ਪੈਣਾ ਇੱਥੇ। ਜਿਹੜੀ ਸਾਹਮਣੇ ਬਲੈਕ ਟਾਇਲ ਲੱਗੀ ਹੈ ਨਾ, ਇਹਦਾ ਇਲਾਜ ਕਰਾਂਗੇ ਹੁਣ। ਵੈਸੇ ਸੀਟ ਤਾਂ ਸਾਡੀ ਇੱਥੇ, ਇੱਥੇ ਦਾ ਚਾਨਣਾ ਪੂਰਾ, ਜਦ ਨਹਾਉਣਾ ਜਾਂ ਸੀਸੇ ਮੂਹਰੇ ਜਾਣਾ, ਫਿਰ ਲਾਈਟ ਦੀ ਵਰਤੋਂ ਹੋਊਗੀ।
ਬਸ ਜਗ੍ਹਾ ਹੀ ਨਹੀਂ ਹੈ ਹੁਣ ਸਾਨੂੰ।
ਸੀਮੈਂਟ ਵਾਲਾ ਪੈਰ ਪੂਰ ਰੱਖੋ।
ਚੱਲ ਆ ਤਾਂ ਕੋਈ ਨਹੀਂ, ਕੱਪੜਾ ਮਾਰ ਦਿਓ ਬਾਅਦ ਚ, ਇੰਨਾ ਹੀ ਹੈ। ਹੈਂ? ਉਹ ਕਮਰਾ ਕਿੱਥੇ ਵੀਰੇ? ਉੱਥੇ ਫੇਰ ਵੱਢੂੰਗਾ, ਲਿਆਉਣਾ ਚੱਕ ਕੇ ਫੇਰ ਇੱਧਰ ਨੂੰ ਆ।
ਤੁਸੀਂ ਅੱਜ ਨਾ, ਅੱਜ ਦਾ ਤਾਂ ਟਾਈਮ ਦੇ ਦਿਓ ਮਾੜਾ ਜਿਹਾ ਇਹਨਾਂ ਨੂੰ। ਹੈਂ, ਇਹਨੂੰ ਤੁਸੀਂ ਉੱਧਰ ਕਰ ਪਰਲੇ ਕਮਰੇ ਚ ਲੈ ਜਾਓ ਚੱਕ ਕੇ ਸਮਾਨ। ਕਿ ਇਹਨਾਂ ਨੇ ਅੱਜ ਤਾਂ ਨਿਬੇੜ ਦੇਣਾ ਅੱਜ, ਹੈਂ?
ਓ ਬਈ।
ਕਿ ਇਹਨਾਂ ਦੇ ਵਿੱਚ ਆ। ਹਾਂ, ਉਹ ਸਾਹਮਣੇ ਰੱਖ ਲਓ ਭਾਵੇਂ।
ਉੱਥੇ ਵੀ ਸੌਖਾ ਆਪਾਂ।
ਹਾਂ, ਕਿਉਂਕਿ ਫਿਰ ਇਹਨਾਂ ਨੇ ਹਾਲੇ ਆਈ ਜਾਣਾ, ਜਾਈ ਜਾਣਾ, ਤੁਹਾਡਾ ਸੌ ਦੇ ਪੈਰ ਗਿੱਲੇ ਕਰੀ ਜਾਂਦੇ ਯਾਰ, ਉਹ ਤੁਹਾਡੀ ਪਲਾਈ ਖਰਾਬ ਕਰਨਗੇ ਇਹ।
ਉਹ ਕੱਪੜਾ ਉਹ ਮਾਰ ਦੇਣਾ ਲਫਾਫਾ।
ਮਾੜਾ ਚੱਕ ਲਾ, ਹੁਣੀ ਚੱਕ ਲਿਓ ਮੇਰੇ ਹਿਸਾਬ ਨਾਲ ਤਾਂ ਇਹਨੂੰ ਯਾਰ ਤੁਸੀਂ। ਹੈਂ?
ਅਸੀਂ ਇਕੱਠਾ ਕਰਕੇ ਅੰਦਰ ਲੈ ਜਾਣਾ।
ਹਾਂਜੀ, ਮੈਂ ਇੱਕ ਦੇਖਦਾ ਇੱਕ ਮਿੰਟ। ਓ ਯਾਰ, ਇਹ ਨਾ ਟੂਟੀ ਜਦ ਜ਼ਿਆਦਾ ਛੱਡ ਦਿੰਦਾ ਨਾ ਉਹ। ਟੂਟੀ ਤੇ ਲਾਇਆ ਸਿੱਧਾ। ਇੱਥੇ ਰੱਖਦਾ ਇਹਨੂੰ। ਇੱਧਰ ਸਾਈਡ ਕਰ ਦਵਾਂ ਇਹਨੂੰ। ਦੇਖੋ ਜਾ। ਥੋੜਾ ਆਸਾਨ ਰਹੂਗਾ ਕੰਮ। ਉਹ ਤੁਸੀਂ ਵੀ ਲੱਗ ਜਾਓ ਭਾਈ ਫਿਰ, ਤੁਸੀਂ ਕਦ ਲੱਗਣਾ?
ठेकेदार आ जाए, डिजाइन सिलेक्ट हो जाए।
अच्छा, ठेकेदार आएगा पहले, हैं? ਚਲ ਆ ਜਾ, ਆ ਜਾਣ ਦੇ। ਹੁਣ ਹੈਲੋ, ਰੰਗ ਨਹੀਂ ਕਰਿਆ ਕੰਧਾਂ ਨੂੰ, ਬਚਾ ਕੇ ਕਰਿਓ ਮਾੜਾ ਜਿਹਾ। ऊपर पुट्टी नहीं लगाई है। ठीक है, बचा के करना फिर। आज कल आना था रंग वाला, कल भी नहीं आया हैगा, आज भी नहीं आया हैगा। आज कल उसको ऊपर करवाना था मैंने उससे।
अच्छा, पुट्टी करवानी है।
पुट्टी करवानी थी, अभी बचा कर कर लेना फिर, हैं?
नहीं तो अभी तो चैनल होगा, फिर जब पीओपी होगा जब बचाना पड़ता है।
अच्छा।
फ्रेम ही बधेगा ना।
चल देख लेंगे, जे आ गया नज़दीक तो वो करवा देंगे उससे फिर।
ਲੈ ਬਈ, ਉਹ ਚੱਕੇ ਲੋ ਯਾਰ, ਆਹ ਹੈ ਨਾ।
ਇਹਦੇ ਉੱਪਰ।
ਰੱਖ ਲੈ ਇੱਥੇ, ਰੱਖ ਲੈ। ਉੱਪਰ ਚੜ੍ਹ ਜਾਓ। ਮੈਂ ਕਹਿੰਦਾ ਉੱਪਰ ਚੜ੍ਹ ਜਾਓ ਇਹਦੇ। ਉੱਪਰ ਚੜ੍ਹ ਕੇ ਕੱਟੀ ਜਾਓ।
ਲਿਆ ਫੜਾ
ਹਲੋ।
ਮੇਰੇ ਨਾਲ, ਮੇਰੇ ਨਾਲ। ਹਾਂ।
ਆਏ ਨਾ।
ਹਾਂ।
ਪਾਣੀ ਜਿਹਾ ਸੋਖ ਲਊਗਾ। ਇੱਕ ਹੋਰ ਗੱਤਾ ਦਵਾਂ ਇੱਧਰ।
ਬਸ ਬਸ ਬਾਈ, ਜ਼ਿਆਦਾ ਨਹੀਂ ਇਹਦੇ।
ਉਹ ਉੱਧਰ ਉਹਨਾਂ ਦੇ ਪੈਣੇ, ਇਹ ਗਿੱਲਾ ਗਿੱਲਾ ਬਾਹਰ ਲੈ ਜਾਏਗਾ ਨਾ, ਉਹ ਪੈਰ ਉੱਧਰ ਪਰਲੇ ਪਾਸੇ ਰੱਖ ਦਿੰਦਾ ਮੈਂ।
ਕੱਟ ਚੱਲਣਾ ਨਾ ਔਖਾ ਹੋਊਗਾ। ਬਾਕੀ ਸਾਈਡ ਪਾ ਦਿਓ।
ਉਹ ਇੱਥੇ ਕੱਟ ਉੱਧਰ ਲੈ ਜਾਓ ਹੁਣ ਤੁਸੀਂ ਯਾਰ, ਇੱਥੇ ਤੇ ਨਾ ਬਹੁਤ ਗੇੜੇ ਲੱਗਣੇ ਇਹਨਾਂ ਦੇ ਇੱਥੇ।
ਉਹ ਜਿਹੜੇ ਇਹਨਾਂ ਦੇ ਲੱਗਣਾ ਹੀ ਮੇਰਾ ਉੱਧਰ ਲੋਟ ਨਹੀਂ ਹੋਣਾ
ਕਿੱਧਰ?
ਉਹ ਪਤੇ ਤੇ ਚੱਲਣਾ ਉਹ।
ਨਹੀਂ, ਮੈਂ ਇੱਥੇ ਕਹਿੰਦਾ ਸਾਹਮਣੇ ਯਾਰ।
ਲਿਆ ਬਿੱਲ ਵੀ ਲਿਆ ਹੁਣ।
ਹੈਂ, ਮੈਂ ਸਿੱਧਾ ਕਹਿੰਦਾ, ਸਿੱਧਾ ਚੱਕ ਲੈ ਉੱਧਰ।
ਲਿਆ।
ਹੈਂ,
ਤੇਰਾ ਪੈਰ ਟੁੱਟ ਜਾਣਾ ਇੱਥੇ।
ਜਾ ਬਾਈ। ਜੀ ਕੰਮ ਤਾਂ ਫਤਿਹ ਦੀ ਹੋਊਗੀ। ਚੱਕਦੇ ਆ।
ਇਹ ਕੋਈ ਪੱਟੀ ਹੈ ਇਹ?
ਹਾਂਜੀ, ਕੱਲ ਲਾਈ ਦੀ ਨਾ ਫੈਵੀਕੋਲ ਨਾਲ ਇਹ ਸੁੱਕ ਗਏ ਹੁਣ ਥੋੜੇ।
ਅੱਛਾ, ਨਹੀਂ ਜਿਹੜਾ ਤੇਰਾ ਉਹ ਕਹਿੰਦਾ ਸੀ ਪੱਥਰ ਜੀ ਬਣ ਜਾਂਦਾ ਉਹ ਲੈ ਕੇ, ਉਹ ਕਾਹਦੇ 'ਤੇ ਲੱਗਣੀ ਹੈ?
ਉਹ ਤਾਂ ਪਈ ਆ, ਉਹ ਲਾਉਂਗੇ ਜਿੱਥੇ ਲੋੜ ਆ, ਜਿਹੜਾ ਉਹ ਜੋੜਤਾ ਜੀ, ਜੋੜ ਕੇ ਗੱਭੇ ਲਾਈ ਆ।
ਅੱਛਾ ਅੱਛਾ, ਜਿਹੜੇ ਵਿੱਚ ਜੋੜਦਾ ਹੈ।
ਹਾਂਜੀ,
ਠੀਕ ਹੈ।
ਬਾਕੀ ਜ਼ਿਆਦਾ ਤਾਂ ਆਪਾਂ ਦਰਵਾਜ਼ਿਆਂ ਨੂੰ ਵਰਤਦੇ ਆ ਬਸ।
ਅੱਛਾ।
ਸੈਂਪਲ ਦੇਖਿਆ ਵੀ ਠੀਕ ਆ।
ਕੋਲ ਤੇ ਮਾਸੀ ਰਾਮ ਮਿਲਿਆ।
ਅੱਛਾ, ਇਹਨੂੰ ਨਟਾਂ ਨੂੰ ਲਾ ਕੇ ਫਿਰ ਵਿੱਚ ਧੱਕ ਦੇ ਸਾਬਣ ਹੈ।
ਹਾਂ ਬਾਈ, ਇਹਦੇ ਨੂੰ ਫਿਰ ਇਹ ਜੋ ਆਪਾਂ ਖੋਲਦੇ ਹਾਂ ਜੀ, ਇਹ ਖੋਲਣ ਤਾਂ ਆਸਾਨੀ ਰਹਿੰਦੀ ਆ।
ਹਾਂ। ਅੱਛਾ।
ਜੇ ਦੂਏ ਤਰ੍ਹਾਂ ਲਾਉਂਦੇ ਆ ਫਿਰ ਇਹ ਉੱਪਰ ਤੇ ਪੇਚ ਵਾਲੇ ਟਾਈਮ ਟੁੱਟ ਜਾਂਦਾ ਫਿਰ ਦਿੱਕਤ ਆਉਂਦੀ ਆ।
ਅੱਛਾ, ਦਿੱਕਤ ਆਉਂਦੀ। ਠੀਕ ਹੈ, ਠੀਕ ਹੈ, ਠੀਕ।
ਇਹਦੇ ਵਿੱਚ ਆਪਾਂ ਗਰੀਸ, ਕਾਲਾ ਤੇਲ, ਸਾਬਣ ਦਾ ਪ੍ਰਯੋਗ ਕਰ ਸਕਦੇ ਹਾਂ।
ਹਾਂ ਹਾਂ। ਹੂੰ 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 ਹੂੰ।
ਚੱਕ ਕੇ ਸਾਰਾ ਸਮਾਨ
ਲਓ ਜੀ।
ਲਿਆ ਕੇ ਲੈ।
ਇਹ ਸਾਈਡ ਵਾਲਾ ਇਹ?
ਇਹ ਉੱਪਰਲਾ ਟੌਪ ਹੈ ਜੀ।
ਅੱਛਾ, ਉੱਪਰਲਾ ਟੌਪ ਹੈ।
ਲਓ ਜੀ।
ਹਾਂ, ਉੱਪਰਲਾ ਟੌਪ ਵੀ ਤਿਆਰ ਕਰ ਲਿਆ। ਹੁਣ ਇਹਦਾ ਸਮਾਨ ਇਕੱਠੇ ਹੀ ਸਾਰਾ ਮੰਗਾਉਣਾ ਹੁਣ ਤਾਂ।
ਮੰਨ ਜਾਂਦਾ ਮੈਂ ਰੋਪੜ ਤੇ ਲਿਆਉਂਦਾ ਬਾਕੀ ਦਾ ਸਮਾਨ ਤੁਹਾਡਾ।
ਹਾਂਜੀ ਭਾਈ ਬਿਜਲੀ ਵਾਲਿਆ।
ਹਾਂਜੀ।
ਚੱਲਿਆ ਪਿਆ ਕੰਮ ਤੇਰਾ?
ਬਸ ਚੱਲ ਪਈ, ਬਸ 10 ਵਜੇ।
ਤੇ ਛੁੱਟੀ ਕਿੱਦਣ ਤੇ ਕਰਨੀ ਹੁਣ ਤੈਂ?
ਛੁੱਟੀ ਬਸ ਕੱਲ੍ਹ ਦਾ ਦਿਨ ਲਾਉਣਾ ਹੈ।
ਅੱਛਾ।
ਫਿਰ ਹਫ਼ਤਾ ਪਾ।
ਅੱਛਾ, ਉਹਦੇ ਉੱਪਰ ਵਾਲੇ ਦੀ ਚਾਲ?
ਉੱਪਰ ਵਾਲੀ ਚਾਲ ਦੇ ਦਿੰਦੇ ਆ।
ਉੱਪਰ ਵਾਲੇ ਦੀ ਬਣਾ ਦੇ ਮਾੜੀ ਚਾਲ, ਉਹਨੇ ਅੱਜ ਆ ਜਾਣਾ, ਡਿਜ਼ਾਈਨ ਸਿਲੈਕਟ ਹੋਣਾ ਹੁਣ ਆਪਣਾ।
ਹਾਂ, ਕੋਈ ਨਾ। ਆਹ ਹੁਣ ਕਰ ਲਓ ਕਲੀਅਰ ਜਿਹੜਾ ਡਿਜ਼ਾਈਨ ਬਣਾਉਣਾ।
ਉਹੀ ਕਰਦਾ, ਦੇਖਦੇ ਆ। ਉਹ ਤਾਂ ਉੱਪਰ ਸਿੰਪਲ ਰੱਖਣਾ ਜ਼ਿਆਦਾ, ਆਪਾਂ ਨੇ ਇੱਦਾਂ ਦਾ ਨਹੀਂ ਕਰਨਾ ਹੈਗਾ, ਆਹ ਚੀਜ਼ ਨਹੀਂ ਬਣਾਉਣੀ ਹੈਗੀ।
ਤਾਂ ਦੇਖ ਲੈਂਦੇ ਹਾਂ।
ਯਾਰ ਇੱਥੇ ਨਾ।
ਉਹ ਆਇਆ ਵੀਰ।
ਕਿਆ ਚੱਕਣਾ?
ਉਹ ਘੋੜੀ ਛੋਟੀ ਬਣਦੀ ਜਮਾਂ।
ਹਾਂ।
ਉਹ ਚਾਹੀਦੀ ਆਪਾਂ ਨੂੰ ਚੌੜੀ ਹੈ।
ਚੌੜੀ ਤਾਂ 4-5 ਫੁੱਟ ਦੀ ਚਾਹੀਦੀ, ਖੁੱਲ੍ਹੀ ਖੁੱਲ੍ਹੀ ਐਡੀ ਚਾਹੀਦੀ।
ਇੰਨੀ ਦੀ ਖੁੱਲ੍ਹੀ ਚਾਹੀਦੀ ਹੈ ਜਿਹਦੇ ਪਰ ਐਨ
ਉਹ ਐ ਇੰਨੀ ਹੋ ਗਈ।
ਹਾਂ, ਫਿਰ ਉਹ ਲੈਣੇ ਆ?
ਉਹ ਬਣ ਗਈ ਜਮਾਂ ਛੋਟੀ।
ਚਾਈਨਾ ਵਾਲੇ ਲੈਣੇ ਹੋਣੇ ਹੈ।
ਕੈਂਚੀਆਂ ਕੈਂਚੀਆਂ ਬੜੀ ਜਿਹੜੀ ਉਹ ਗੱਭੇ ਕੈਂਚੀ ਹੋਈ, ਉਹ ਬੜੀ ਚਾਹੀਦੀ, ਉਹ ਕੈਂਚੀ ਛੋਟੀ ਹੈ ਜਮਾਂ। ਦੇਖੋ ਮਾੜਾ ਜਾ ਕੇ।
ਮੈਂ ਦੇਖਦਾ ਇੱਕ ਮਿੰਟ ਅੰਦਰ ਜਾ ਕੇ। ਲੈ ਜੀ ਅੰਦਰ ਦੇਖਾਂ ਕਿਆ ਚੱਕਰ ਪੈ ਗਿਆ ਇਹਨਾਂ ਦਾ। ਅੱਛਾ, ਵੱਡੀ ਕੈਂਚੀ ਚਾਹੀਦੀ ਹੈ, ਛੋਟੀ। ਉਹ ਇਹ ਖੁੱਲ੍ਹ ਨਹੀਂ ਜਾਣੀ ਯਾਰ ਇਹ। ਅੱਛਾ, ਇੱਕ ਮਿੰਟ ਪੁੱਛਦਾ। ਉਹ ਗੱਭੇ ਤੇ ਖੁੱਲ੍ਹ ਕੇ ਬੜੀ ਚੌੜੀ ਜਿਹੀ ਨਹੀਂ ਹੋਣੀ ਜਿੰਨੀ ਉਹ। ਹਾਂ, ਨਟ ਖੋਲ੍ਹ ਸਾਈਡ ਵਾਲੇ ਉਹ।
ਨਟ ਖੋਲ੍ਹੇ ਤਾਂ ਫਿਰ ਖੜੂਗੇ ਕਿਵੇਂ ਜੀ?
ਉਹ ਕੱਸ ਦਿਓ ਫਿਰ ਉਹ ਨਟ ਉਹ। ਗੱਭੇ ਕੈਂਚੀ ਵਾਲੇ ਉਹ ਖੁੱਲ੍ਹ ਜਾਣੀ ਉਹਨੂੰ ਕਾਫੀ ਉਹ। ਦੇ ਚਾਬੀ ਲਾ ਕੇ, ਚਾਬੀ ਲਾ ਕੇ ਦੇ, ਚਾਬੀ ਲਾ ਕੇ ਖੋਲ੍ਹ ਕੇ ਦੇਖ ਉਹਨੂੰ।
ਐਂ ਕਰੀਏ ਨਹੀਂ ਇੱਧਰ, ਕੈਂਚੀ ਉਹ ਇਕੱਠੀ ਕਰਕੇ ਸਿੱਧੀ ਉਹ ਪਾ ਲੈਂਦੇ ਆ ਇਹਨੂੰ, ਇੱਕ ਉੱਪਰ ਪਾ ਲੈਂਦੇ, ਇੱਕ ਥੱਲੇ ਪਾ ਲੈਂਦੇ ਆ।
ਹਾਂ, ਇਹ ਦੇਖ ਲਓ, ਉਹਦਾ ਬਾਅਦ ਚ, ਹਾਂ, ਉਹ ਐਂ ਵੀ ਸਿੱਧੀ ਵੀ ਚੱਲ ਪੈਣੀ। ਲੈ ਵੀ ਉੱਪਰ ਦਿਖਾਈਏ।
ਉਹਨਾਂ ਨੂੰ ਚਾਹੀਦੀ ਹੈ ਇਹ? ਇਹ ਤਾਂ ਨਹੀਂ ਅੰਦਰ ਵੜਨੀ ਉਹਨਾਂ ਕੋਲ। ਉਹਨਾਂ ਨੂੰ ਮੈਂ ਕਿਹਾ ਵੀ ਆਹ ਗੱਭੇ ਤੇ ਖੋਲ੍ਹ ਕੇ ਸਿੱਧੀਆਂ ਪਾ ਲਓ, ਕੈਂਚੀ ਨਾ ਪਾਓ ਉੱਥੇ। ਵੀ ਸਿੱਧੀਆਂ ਪਾ ਲਓ।
ਮਾਰਦੇ ਹਾਕਾਂ ਮੈਨੂੰ ਉਹ। ਬੰਦਾ ਉਹਨਾਂ ਦਾ।
कहाँ पर पूजा है वो? नहीं, ਪੁੱਛ ਲੈਂਦੇ हैं। जो कल आप, दूसरा आपका भाई है जो सामान पहले आया था छोड़ने, फेस मिलता उसके साथ। ਮੈਂ ਕਿਹਾ ਕਿਤੇ ਦਾੜ੍ਹੀ ਵਧਾ ਲਈ ਉਹਨੇ, ਸਾਨੂੰ ਐਂ ਲੱਗਾ ਵੀ ਤਾਂ ਕਿਤੇ ਦਾੜ੍ਹੀ ਵਧਾ ਲਈ। ਉਹ ਜਦ ਹੱਸਿਆ ਫਿਰ ਥੋੜ੍ਹਾ ਜਿਹਾ ਪਤਾ ਲੱਗਿਆ ਵੀ ਕਹਿੰਦਾ ਭਾਈ ਹੈ ਮੈਂ ਉਹਦਾ। ਤੇ ਤੁਹਾਡਾ ਬੰਦਾ ਕਿੰਨੇ ਕੁ ਟਾਈਮ 'ਚ ਕੰਮ ਸਿੱਖ ਜਾਣਾ ਤੁਹਾਡੇ ਵਾਲਾ?
काम सीख जाना अपने ऊपर है, वो जैसे दिमाग लगाएगा बंदा उस हिसाब
जल्दी सीख जाएगा, हैं? आप कितना टाइम काम करते हो उसको?
मुझे?
हाँ।
ये तो काफ़ी टाइम हो गया।
अभी आप ठेकेदार नहीं बनोगे, अब ठेके नीचे ही काम करोगे। तुम भी ठेका ठुका लोगे ना यार।
ठेका तो हम ले ही लेते हैं।
हाँ।
कभी-कभार। अब हमारा उतना वो नहीं है ना, पहचान नहीं है।
पहचान नहीं है, ये तो है।
ये पुराने बंदे, इनके अब्बू जो थे वो पहले ठेकेदार थे, इनके चाचा थे।
हाँ, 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 हाँ।
तो पुराने ठेकेदारों को लोग जानते हैं, नए को कोई नहीं जानता।
हाँ, सभी अभी रेफरेंस अभी जो कोई मुझे देगा, मैं इसके नाम बताऊंगा भी आपने किससे करवाई है। ये तो है, रंग वाले का भी ऐसे ही है, जो रंग करने वाला है ना उधर, उसको भी कहता है, यार, जे मैं इस काम से मुझे काम नहीं मिलेगा फिर।
लोग जान चुके हैं।
हाँ, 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 हाँ। ਆ ਬੰਨ੍ਹ ਬਣਾਈ ਨੂੰ ਟਾਈਮ ਲੱਗਦਾ ਸਾਲਾ। ਮੈਂ ਅੱਜ ਸੂਬੇ ਨਾਲ ਰੋਪੜ ਜਾ ਕੇ ਆਉਣਾ, ਸਮਾਨ ਲੈ ਕੇ ਆਉਣਾ ਸਾਰਾ। ਇੱਥੇ ਹੋਣੀ ਇਹਦਾ ਹੁਣ ਡਿਜ਼ਾਈਨ ਸਿਲੈਕਟ ਹੋਣਾ ਵੀ ਕਿੱਦਾਂ ਦੀ, ਇੱਕ ਕੱਲੀ ਬਸ ਇਹਦੇ ਵਿੱਚ ਕਰਾਉਣੀ ਆਪਾਂ ਨੇ। ਥੱਲੇ ਜਿਹੜੀ ਗੈਲਰੀ ਵਾਲੀ, ਉਹ ਹਾਲੇ ਸੋਚ ਰਿਹਾ ਮੈਂ ਵੀ ਇੱਥੇ ਕਿਹੜੀ ਕਰਾਈਏ, ਵੀ ਲੱਕੜ ਵਾਲੀ ਕਰਵਾ ਲਈਏ ਸਾਰੀ। ਥੋੜ੍ਹੇ ਜਿਹੇ ਪੈਸੇ ਤਾਂ ਲੱਗਣੇ, ਪਰ ਚੀਜ਼ ਬਣ ਜਾਣੀ ਐਨ ਵਧੀਆ। ਇਹਨਾਂ ਨੇ ਆਪਣਾ ਸਮਾਨ ਲਿਆਂਦਾ ਸਾਰਾ ਉਹ ਫਾਲ ਸੀਲਿੰਗ ਵਾਲਾ। ਯਾਰ ਹੁਣ ਉੱਥੇ ਨਾ ਅੰਦਰ ਉਹਨਾਂ ਨੇ ਗਿੱਲਾ ਜਿਹਾ ਕਰੀ ਜਾਣਾ। ਉਹ ਵੀ ਢੀਠ ਆ, ਉਹ ਵੀ ਢੀਠ ਹੈ। ਉਹ ਨਹੀਂ ਮੰਨਦੇ, ਉਹ ਨਹੀਂ ਮੰਨਦੇ। ਦੱਸ ਹੁਣ ਕੀ ਕਰੇ।
ਕੈਂਚੀ ਦਾ ਹੋਣੀ ਚਾਹੀਦੀ।
ਕੈਂਚੀ ਉੱਪਰ ਦੇਖ ਲਓ, ਬੜੀ ਹੈਗੀ।
ਉਹ ਤਾਂ ਬੜੀ ਆ ਫਿਰ ਜ਼ਿਆਦਾ।
ਰਾਤ ਨੂੰ ਆਈ ਜਾਣੀ ਉਹ।
ਨਹੀਂ, ਆਉਣੀ ਨਹੀਂ ਹੈਗੀ। ਕੈਂਚੀ ਜ਼ਿਆਦਾ ਬੜੀ ਆ ਉਹ। ਸਿੱਧੀ ਵਗਦਾ, ਸਿੱਧੀ ਪੈਂਦੀ ਨਹੀਂ।
ਸਿੱਧੀ ਨਹੀਂ ਫਿਰ
ਹੈਗੀ ਆ।
ਆਏ ਨੇੜੇ ਬਹੁਤ ਆ ਜਾਣੀ।
ਉਹਨੂੰ ਪੁੱਛ ਕੈਂਚੀ ਹੈਗੀ ਉੱਪਰ।
ਚਲ ਮੈਂ ਬੜੀਆਂ ਕੈਂਚੀਆਂ ਉਹਦੇ ਕੋਲ ਤਾਂ।
ਲਾ ਕੇ ਦੇਖ ਲਓ ਇੱਕ ਵਾਰੀ।
ਜਾਂ ਫਿਰ ਤੈਨੂੰ ਉਹ ਫਤਿਹ ਤੇ ਲਿਆਉਣੀ ਪੈਣੀ ਆ। ਉਹ ਜਿਹੜੀ ਪਹਿਲੀ ਦੀ ਫਤਿਹ ਕੋਲ ਲੈ ਗਿਆ, ਉਹੀ ਲਿਆਉਣੀ ਪੈਣੀ ਤੈਨੂੰ ਫਤਿਹ ਤੇ ਫਿਰ। ਉਹ ਚੱਕ ਲਿਆ ਫਿਰ ਜਾ ਕੇ ਫਿਰ।
ਹੈ ਕਿਤੇ?
ਹੈਂ?
ਆਹ ਕੱਢ ਦੋ, ਕੈਂਚੀ ਕੱਢ ਦੋ।
ਆਗ ਮਾਰ ਕੇ ਬੱਚੇ ਆ।
ਕੈਂਚੀ ਹੋਣੀ ਚਾਹੀਦੀ ਆ।
ਨਹੀਂ, ਹੈ ਨਹੀਂ। ਉਹ ਤਾਂ ਰਿੰਕੂ ਤੋਂ ਮਿਲਣੀ ਆ ਇਹ, ਜੇ ਮਿਲੀ। ਇਹ ਤਾਂ ਹਵਾ ਤੇ ਲਾਇਆ ਹੋਇਆ ਤਾਂ ਹਵਾ ਬਹੁਤ ਆਉਂਦੀ ਹੈ। ਹੈਂ? ਹਾਂ, ਇਹ ਤਾਂ ਹਾਂ, ਇਹ ਤਾਂ ਹੈ।
ਜੰਮਣਾ ਹੋਵੇ।
ਇਹ ਕਾਫੀ ਖੋਲ੍ਹਨੀ ਯਾਰ, ਥੋੜਾ ਡਰ ਜਿਹੀ ਲੱਗੀ ਜਾਂਦਾ ਇਹ ਤਾਂ।
ਜਾਂ ਹੋ ਗਿਆ।
ਹੁਣ ਕਿਚਨ ਦਾ ਕਿਆ ਬਣਿਆ?
ਕਿਚਨ ਦਾ ਹਾਂਜੀ, ਇੱਕ ਵਾਰ ਫਿਰ ਜਾਣਾ ਪੈਣਾ।
ਜਾਣਾ ਫਿਰ? ਆਹੀਂ ਨਹੀਂ ਅਜੇ ਮੈਂ ਕੰਮ ਕਰ ਰਿਹਾ ਕਿਚਨ ਦਾ।
ਇੱਥੇ ਰੰਗ ਰੁੰਗ ਰੋਕ ਕੇ ਲੈਣਾ ਫਿਰ ਹਲੇ। ਉਹ ਪਤਾ ਕਿਆ ਕਹਿੰਦੇ ਆ? ਕਹਿੰਦੇ ਸਾਨੂੰ ਸਾਰਾ ਨਹੀਂ, ਉਹ ਪਤਾ ਕਿਆ ਕਹਿੰਦੇ ਆ?
ਨਹੀਂ, ਫਿਰ ਬਾਈਆਂ ਦੇ ਬਣਾ।
ਉਹ ਕਹਿੰਦੇ ਸਾਨੂੰ ਸਾਰਾ ਮੁਕੰਮਲ ਚਾਹੀਦਾ। ਪਰ ਉਹਨੂੰ ਰੇਟ ਵੀ ਸਹੀ ਲਾਉਣਾ ਆਪਾਂ ਨੂੰ।
ਅੱਛਾ।
ਹੂੰ। ਜੋ
ਮੇਰਾ ਤਾਂ ਆਹੀ ਆ, ਇੱਥੇ ਤੇ ਆਹ ਉਹ ਫਰਿੱਜ ਵਾਸਤੇ ਲੱਗਣਾ ਬੋਰਡ ਇੱਕ।
ਹਾਂ, ਹਾਂ।
ਇੱਕ ਬੋਰਡ ਜਾਣਾ ਇੱਧਰ ਮੈਕਰੋ ਦਾ ਵਾਸਤੇ ਵੀ ਕਿੱਥੇ ਜਾ ਰਹੇ ਹੋ।
ਹਾਂ, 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 ਹਾਂ।
ਇੱਥੇ ਬਸ ਇੱਕ ਬੋਰਡ ਲੱਗਣਾ। ਬਾਕੀ ਤਾਂ ਮੇਰਾ ਸਿੱਧਾ ਹੀ ਆ ਵਿੱਚ।
ਨਹੀਂ, ਇੱਥੇ ਉਹ ਐਂ ਕਹਿੰਦਾ ਸੀ, ਇੱਕ ਤਾਂ ਕਹਿੰਦਾ ਇੱਥੇ ਕਰ ਦੇ।
ਟਾਇਲ ਤਾਂ ਆਪਣੇ ਬੰਦੇ ਨੇ ਲਾਉਣੀ ਆ।
ਹਾਂ, ਹਾਂ।
ਬਸ ਫਿਰ ਉਹਦਾ ਕੋਈ ਚੱਕਰ ਨਹੀਂ ਹੈਗਾ, ਤੂੰ ਆਹ ਸਾਈਜ਼ ਲੈ ਲਓ।
ਨਹੀਂ, ਸਾਈਜ਼ ਤਾਂ ਉਹਨੇ ਲੈਤਾ, ਇੱਥੇ 32 ਇੰਚੀ ਕਰ ਗਿਆ ਉਹ। ਇੱਥੇ 32 ਇੰਚੀ ਲੈ ਜਾਣਾ ਉਹਨੇ। ਆਹ ਕਿਹਾ ਦੋ ਪਲੱਗ, ਇੱਕ ਤਾਂ ਪਲੱਗ ਕਹਿੰਦਾ ਇੱਥੇ ਕਰ ਦਿਓ।
ਨਹੀਂ, ਨਹੀਂ, ਇੱਥੇ ਕਰੂੰਗਾ, ਇੱਕ ਇੱਥੇ ਕਰੂੰਗਾ।
ਹਾਂ, ਹਾਂ।
ਆਹ ਤਾਂ ਹੈਗਾ ਹੀ ਆ।
ਇਹਨੇ ਅੱਛਾ, ਇੱਥੇ ਰੱਖੇ ਲਈ ਭਾਵੇਂ ਰੱਖਣਾ ਜੇ।
ਇਹ 70 ਪੁਆਇੰਟ ਵਾਸਤੇ।
ਹਾਂ।
ਇੱਕ ਤਾਂ ਇੱਥੇ ਜੇ ਉਰੇ ਨੂੰ।
ਬਸ ਇੱਥੇ, ਇੱਥੇ ਤੇ ਉਹ ਕਹਿੰਦਾ ਵੀ ਨੇੜੇ ਤੇ, ਜੇ ਨੇੜੇ ਤੇ ਕਰਨਾ ਕੁਛ।
ਹਾਂਜੀ, ਹਾਂਜੀ, ਹਾਂਜੀ।
ਹਾਂ।
ਚਲੋ।
ਚੱਲ ਗੱਲ ਕਰਦੇ, ਮੈਂ ਕਿਹਾ ਤੇ ਮੋਮਬੱਤੀ ਤੇ ਹੁਣ ਕਾਊਂਟਰ ਕਿੰਨਾ ਆਉਂਦਾ ਤੇ ਪੱਥਰ ਵੀ ਲੱਗਣਾ ਆਪਣਾ ਫਿਰ।
ਹਾਂ, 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 ਉਹਦੇ ਹਿਸਾਬ ਨਾਲ ਉੱਪਰ, ਹਾਂ।
ਉਸ ਹਿਸਾਬ ਨਾਲ ਮੈਂ 4-5 ਇੰਚੀ ਉੱਪਰ ਚੱਕੂਗਾ ਫਿਰ।
ਠੀਕ ਹੈ, ਠੀਕ ਹੈ, ਠੀਕ ਹੈ। ਜੇ ਬਾਅਦ
ਤਾਂ ਨਹੀਂ ਹਜੇ ਕਰ ਰਿਹਾ ਹੈਗਾ। ਇਹ ਸਿੱਧਾ ਹੀ ਕੰਮ ਆ ਬਸ। ਤਾਰਾਂ ਨਹੀਂ ਪਹੁੰਚੀਆਂ ਦੀਆਂ, ਬਸ ਇੱਥੇ ਸਪਲਾਈ ਚੱਕ ਕੇ ਹੋਈ।
ਉਹਨੂੰ ਪੁੱਛੀਂ, ਰਿੰਕੂ ਨੂੰ ਕਰ ਲਾ ਫੋਨ। ਜੀਤੇ, ਹੈਂ? ਕਿੱਧਰ ਉੜਦਾ ਫਿਰਦਾ?
ਟਾਈਮ ਆ ਆਪਣਾ, ਓਵਰ ਟਾਈਮ ਆ।
ਉਹ ਲਾਓ ਇਹਨੂੰ ਵੀ ਯਾਰ ਕਿੱਧਰ।
ਅੱਧੀ ਵੀ ਨਾ ਦਈ ਤੂੰ।
ਚੱਲ ਜਿੱਤ ਲੱਗ, ਲੱਗ ਜਾ। ਚਲੋ। ਚਲ, ਚਲ, ਉਹ ਲਾਓ ਇਹਨੂੰ ਵੀ ਕਿਤੇ। ਜਾ, ਜਾ, ਜਾ। ਕੰਮ ਜ਼ੋਰ ਵਾਲਾ, ਤੂੰ ਪਰਸੋਂ ਦੋ ਤਿੰਨ ਦਿਨ ਛੁੱਟੀਆਂ ਕਰ ਲਈਆਂ। ਲੈ, ਮੈਨੂੰ ਤਾਂ ਦੱਸ ਕੇ ਜਾਇਆ ਕਰ। ਆਪਣੇ ਆਪ ਤੇ ਛੁੱਟੀ ਕਰਕੇ ਬਹਿ ਜਾਂਦਾ। ਉਹ ਧੰਮੇ, ਹੈ ਧੰਮੇ?
ਕਿਹੜੀਆ ਕੈਂਚੀ ਲੈ ਕੇ ਆਇਆ ਛੋਟੀ? ਇਹਦਾ ਵੀ ਜਮਾ 2 ਫੁੱਟ ਦੀ ਰਹਿ ਜਾਂਦੀ ਆ, 5 ਫੁੱਟ ਦੀ ਨਹੀਂ ਹੈਗੀ ਬੜੀ। ਇਹਦਾ ਚਾਰ ਦੀਆਂ ਵੀ ਨਹੀਂ ਹੈਗੀਆਂ ਦੀਆਂ, ਇਹਦਾ ਉਹੀ 2 ਫੁੱਟ ਹੀ ਰਹਿ ਜਾਂਦਾ ਪਾ ਕੇ ਗੈਪ।
ਜੀਤੇ, ਇੱਥੇ ਨਾ ਦੋ ਟੋਏ ਮਾਰਨੇ ਆਪਾਂ ਨੇ ਯਾਰ। ਉਹ ਉੱਥੇ ਸਾਹਮਣੇ ਇੱਕ ਤਾਂ, ਹਾਂ, ਉੱਥੇ ਦਰਵਾਜ਼ਾ ਲਾਉਣਾ ਮੂਹਰੇ ਆਪਾਂ ਨੇ।
ਅੱਛਾ, ਜਿੱਕਣਾ ਉਰੇ ਲਾਇਆ।
ਇੱਥੇ ਲਾਇਆ ਹੋਇਆ ਤਾ ਨਾ, ਉਹਦੇ ਜਿਹੜਾ ਇੱਥੇ ਕਿਤੇ ਪਏ ਹੋਣੇ ਆ ਉਹ।
ਉਹ ਉੱਥੇ ਰੱਖੇ ਤੇ ਆਪਾਂ ਨੇ।
ਪਤਾ ਨਹੀਂ ਕੋਈ ਚੱਕ ਕੇ ਤਾਂ ਨਹੀਂ ਲੈ ਗਿਆ।
ਉਹ ਉੱਥੇ ਰੱਖੇ ਤੇ ਜਾਂਦੇ ਤੇ ਆਪਾਂ ਨੇ।
ਹਾਂ, ਹਾਂ, ਹਾਂ। ਉਹਦਾ ਨਾ ਨਾਪ ਲੈ ਕੇ ਮਿਸਤਰੀ ਤੇ ਉੱਥੇ ਟੋਆ ਮਾਰਨਾ। ਉਹ ਵਿੱਚੋਂ ਕਰਕੇ ਸੀਮਿੰਟ 'ਚ ਫਿੱਟ ਕਰਨ ਤੇ ਗੇਟ ਲੱਗਦਾ ਹੋ ਜਾਵੇ ਆਪਣਾ ਫਰੰਟ ਵਾਲਾ ਇੱਧਰਲਾ ਵੀ ਆ।
ਅੱਡਾ ਹੋ ਜੂਗਾ।
ਹਾਂ, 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 ਹਾਂ।
ਆਹੋ, ਕੈਂਡੇ ਦੇ ਦਿਖਾਉਂਦੇ ਤੇ ਕਹਿੰਦਾ, "ਦੇਖ ਤਾਂ ਤੇਰੀਆਂ ਫੋਟੋਆਂ ਕਿੰਨੀਆਂ ਆਈਆਂ ਹੋਈਆਂ।" ਮੈਂ ਕਿਹਾ, "ਹੈਂ?" ਮੈਂ ਕਿਹਾ, "ਸਾਰੇ ਪੰਜਾਬ ਤੇ ਘੁਮਾਤਾ।"
ਸਾਰੇ ਪੰਜਾਬ 'ਚ ਘੁਮਾਤਾ ਕਿ ਮੈਨੂੰ ਤਾਂ।
ਕੱਲ੍ਹ ਦਿਖਾਈਆਂ ਸੀ ਉਹਨਾਂ ਨੇ ਮੈਨੂੰ।
ਅੱਛਾ।
ਮੈਂ ਕਹਿੰਦਾ ਹੁਣ ਉਹਨਾਂ ਦਾ ਮਖੌਲ ਮੰਨੀ ਗਿਆ ਸੀ।
ਹਾਂ।
ਜਦ ਬਾਅਦ ਚ ਉਹਨਾਂ ਨੇ ਦਿਖਾਈਆਂ, ਮੈਂ ਕਿਹਾ, "ਲੈ ਵੀ ਬਾਈ ਨੇ ਕੰਮ ਖਰਾਬ ਕਰ
ਕੰਮ ਖਰਾਬ ਕਰਤਾ? ਕੰਮ ਖਰਾਬ ਕਿ ਵਧੀਆ ਕਰਤਾ?
ਲੈ, ਸਾਰੇ ਪੰਜਾਬ 'ਚ ਹੁੰਦੇ ਆ ਪਾਟੇ ਕੱਪੜਿਆਂ ਦੇ ਵਿੱਚ।
ਲੈ, ਪਾਟੇ ਕੱਪੜਿਆਂ ਨਾਲ। ਜਾਂ ਕਿਤੇ ਵਿਆਹ ਵੀ ਹੋਊਗਾ ਨਾ, ਜਾਂ ਕਿਤੇ ਵਿਆਹ ਨੂੰ ਜਾ ਕੇ ਟੌਰ ਕੱਢੇ, ਫਿਰ ਬੁਲਾਈਂ ਮੈਨੂੰ। ਫਿਰ ਹਾਂ, ਫਿਰ ਜੀਤੇ ਦੀ ਵੀਡੀਓ ਬਣਾ ਕੇ ਪਾਉਂਗੇ ਭਈ ਇਹਦੇ ਕੋਲ ਵਧੀਆ ਕੱਪੜੇ ਵੀ ਆ।
ਵੀਡੀਓ ਬਣਾ ਲਈ ਹੈ।
ਬਾਅਦ ਚੋਂ ਦੇਖਿਆ ਵੀ ਲੇਬਰ ਵਾਲਾ ਤੇ।
ਕਹਿੰਦਾ ਜੇ ਸਾਡੀ ਟੌਰ ਦੇਖਣੀ ਹੋਈ ਨਾ, ਹੈਂ? ਤਾਂ ਇੱਥੇ ਹਲੇ ਇੱਧਰ ਲੱਗ ਜਾ। ਉਹ ਤਾਂ ਹਲੇ, ਹਾਂ, ਤੇਰੇ ਨਾਲ ਲੱਗੂਗਾ। ਚੱਲ ਆਪਣੇ ਇੱਧਰ ਨਾਲ ਲੱਗ ਜਾ ਬਾਈ ਨਾਲ, ਫਿਰ ਕੱਲ੍ਹ ਤੇ ਲੱਗ ਜੀਂ ਮੇਰੇ ਨਾਲ।
ਮੈਂ ਸ਼ਾਮ ਨੂੰ ਪੱਟ ਜੂੰਗਾ, ਨਾਪ ਲਵਾ ਦਿਓ ਇੱਥੇ।
ਅੱਛਾ, ਚੱਲ ਹਾਂ, ਇਹ ਕਰ ਲਈ ਫਿਰ।
ਪਾ ਕੇ ਦੇਖ ਲੈ, ਚੈੱਕ ਕਰ ਲੈ।
ਪਾ ਕੇ ਚੈੱਕ ਕਰਕੇ ਦੇਖ ਲੈ, ਇਹ ਤਾਂ ਛੋਟੀ ਆਊਗੀ ਮੇਰੇ ਖਿਆਲ ਚ। ਜਾਂ ਫਿਰ ਕਾਹਨੂੰ ਟਾਈਮ ਖਰਾਬ ਕਰਦੇ, ਸੋਧੇ ਚੱਕ ਲਿਓ ਯਾਰ ਫਤਿਹ ਤੇ।
ਨਹੀਂ ਆ ਜਾਣੀ।
ਹਾਂ।
8 ਦੀ ਹੈ, 6 10 ਨੂੰ ਰਹਿ ਜਾਂਦਾ ਤਿਆਰ ਹੋ ਕੇ ਬੈਂਡ ਪੈ ਕੇ।
ਹਾਂ, ਇਹ ਤਾਂ ਮੈਂ ਦੱਸਦੀ ਹੁਣੀ, ਚੱਲ ਦੇਖ ਲਓ ਇੱਕ ਵਾਰ ਪਾ ਕੇ।
ਨਾ ਘੁੰਮ ਕੇ ਹੋ ਜਾਂਦੀ ਹੈ।
ਅੱਜ ਘੋੜੀ ਨਹੀਂ ਸੈੱਟ ਆ ਰਹੀ ਹੈਗੀ, ਘੋੜੀ ਨੇ ਲਹੂ ਪੀਤਾ। ਆ ਜਾ ਬਾਈ, ਦੇਖੀਏ।
ਦੇਖੀ ਬੜਾ ਤਾਂ ਇੱਧਰ।
ਯਾਰ ਟੇਢੀ ਕਰਕੇ ਕਰਦਾ ਠੀਕ ਹੈ। ਤੇ ਉਧਰੋਂ ਕੱਚੇ ਕਿਤੇ 8 ਵਜੇ। ਉੱਥੇ ਸਾਡੇ 10:30 ਨਹੀਂ ਕਰਨੀ।
ਨਹੀਂ, ਨਹੀਂ ਆਉਣੀ ਯਾਰ,
ਨਹੀਂ ਆਉਂਦੀ ਬਾਈ।
ਉਹ ਨਹੀਂ ਆਉਣੀ, ਲੰਬੀ ਨਹੀਂ ਆਉਣੀ ਬਾਈ।
ਆ ਗਈਆਂ ਯਾਰ, ਆ ਗਈਆਂ। ਆਹ ਤਾਂ ਬਹੁਤ ਇਕੱਠੀ ਹੋ ਗਈ।
ਉਹ ਉਧਰ ਲੱਗੋ ਸਾਈਡ ਤੇ।
ਇਹ 10 ਫੁੱਟ ਹੀ ਹੋਣੀ ਯਾਰ, ਇਹ
ਮੈਂ ਨਹੀਂ ਸਿੱਧੀ ਕਰ।
ਐਦੋਂ ਟੈਕਸੀ ਕਰ ਲੈ।
ਲੰਬੀ ਜ਼ਿਆਦਾ। ਤੇ ਅੱਜ ਦੇ ਆਪਾਂ ਲਾਈਵ ਵੀਡੀਓ ਬੰਦ ਕਰਦੇ ਹਾਂ ਜੀ, ਤੇ ਬਾਕੀ ਜਾਨਮਾਲ ਬਲੌਗ ਪਰ ਦੇਖਿਓ ਤੁਸੀਂ ਸਾਰੀਆਂ ਗੱਲਾਂ ਬਾਤਾਂ। ਧੰਨਵਾਦ ਜੀ ਲਾਈਵ ਦੇਖਣ ਵਾਸਤੇ।